झुक झुक कर सीधा खड़ा हुआ, अब फिर झुकने का शौक नहीं। अपने ही हाथों रचा स्वयं, तुमसे मिटने का खौफ नहीं। तुम हालातों की भट्टी में जब जब भी मुझको झोंकोगे, तप तप कर सोना बनूंगा मैं। तुम मुझको कब तक रोकोगे? तुम मुझको कब तक रोकोगे? तुम मुझको कब तक रोकोगे?
ਯਾਦਾਂ ਮੇਰੇ ਸਾਹਿਬ ਦੀ ਡਾਕੂਮੈਂਟਰੀ ਵੇਖ ਰਹੇ ਸਾਰੇ ਹੀ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਸਾਨੂੰ ਖੁਦ ਨੂੰ ਯਕੀਨ ਕਰਨਾ ਅੱਜ ਮੁਸ਼ਕਲ ਹੋ ਰਿਹਾ ਹੈ। ਅਸੀਂ ਅੱਜ ਉਸ ਮਾਤਾ ਜੀ ਦੇ ਦਰਸ਼ਨ ਕਰਨ ਲਈ ਆਏ ਹਾਂ ਜਿਨ੍ਹਾਂ ਦਾ ਜ਼ਿਕਰ ਸਾਡੇ ਸਤਿਗੁਰਾਂ ਨੇ ਸਤਸੰਗ ਵਿੱਚ ਕਈ ਵਾਰੀ ਕੀਤਾ ਹੈ। ਅਸੀਂ ਅੱਜ ਆਏ ਹਾਂ ਪਿੰਡ ਟਿੱਬਾ ਟੱਪਰੀਆਂ ਵਿਖੇ ਤੇ ਸਭ ਤੋਂ ਪਹਿਲਾਂ ਉਸ ਮਾਤਾ ਜੀ ਦੇ ਦਰਸ਼ਨ ਕਰਵਾਉਂਦੇ ਹਾਂ ਜਿਨ੍ਹਾਂ ਦਾ ਜ਼ਿਕਰ ਸਾਡੇ ਸਤਿਗੁਰਾਂ ਨੇ ਸਤਸੰਗ ਵਿੱਚ ਕਈ ਵਾਰੀ ਕੀਤਾ ਹੈ। ਉਸ ਤੋਂ ਬਾਅਦ ਅਸੀਂ ਉਹਨਾਂ ਦੇ ਮੁਖਾਰਬਿੰਦ ਤੋਂ ਤੇ ਉਹਨਾਂ ਦੇ ਬੇਟਿਆਂ ਦੇ ਮੁਖਾਰਬਿੰਦ ਤੋਂ ਸਤਿਗੁਰੂ ਗੰਗਾਨੰਦ ਮਹਾਰਾਜ ਜੀ ਦੇ ਪਰਚੇ ਸੁਣਾਂਗੇ।
ਮੇਰਾ ਰਤਿਆਣ ਵਾਲਾ ਸਾਰੇ ਜੱਗ ਤੋਂ ਨਿਆਰਾ, ਘਰ ਘਰ ਪਹੁੰਚਾਈ ਅੰਮ੍ਰਿਤ ਬਾਣੀ, ਨਾਮ ਜਪਾ ਕੇ ਤਾਰੇ ਲੱਖਾਂ ਪ੍ਰਾਣੀ, ਬੀਜਿਆ ਐਸਾ ਨਾਮ ਕਿਆਰਾ, ਬੀਜਿਆ ਐਸਾ ਨਾਮ ਕਿਆਰਾ, ਮਾਂ ਗੰਗਾ ਦਾ ਲਾਲ ਪਿਆਰਾ, ਪਿਤਾ ਈਸ਼ਵਰ ਦੀ ਅੱਖੀਆਂ ਦਾ ਤਾਰਾ, ਸਤ ਸਾਹਿਬ ਦੇ ਲਾ ਕੇ ਨਾਰੇ, ਸੰਗਤਾਂ ਦੇ ਕਰਦਾ ਵਾਰੇ ਨਿਆਰੇ, ਸਤ ਸਾਹਿਬ ਦੇ ਲਾ ਕੇ ਨਾਰੇ, ਸੰਗਤਾਂ ਦੇ ਕਰਦਾ ਵਾਰੇ ਨਿਆਰੇ।
ਆਪ ਸਭ ਦੇ ਮਨ ਵਿੱਚ ਇੱਕ ਵਿਚਾਰ ਚੱਲ ਰਿਹਾ ਹੋਵੇਗਾ ਕਿ ਇਹ ਮਾਤਾ ਜੀ ਕੌਣ ਨੇ। ਅਸੀਂ ਮਾਤਾ ਜੀ ਬਾਰੇ ਕੁਝ ਤੁਹਾਨੂੰ ਦੱਸੀਏ ਉਸ ਤੋਂ ਚੰਗਾ ਰਹੇਗਾ ਕਿਉਂ ਨਾ ਤੁਹਾਨੂੰ ਸਤਿਗੁਰੂ ਗੰਗਾਨੰਦ ਮਹਾਰਾਜ ਜੀਆਂ ਦੇ ਮੁਖਾਰਬਿੰਦ ਤੋਂ ਹੀ ਸੁਣਾਇਆ ਜਾਵੇ ਕਿ ਮਾਤਾ ਜੀ ਕੌਣ ਨੇ ਤੇ ਕਿਉਂ ਸਤਿਗੁਰੂ ਗੰਗਾਨੰਦ ਮਹਾਰਾਜ ਜੀ ਨੇ ਆਪਣੇ ਸਤਸੰਗ ਵਿੱਚ ਇਹਨਾਂ ਦਾ ਜ਼ਿਕਰ ਕੀਤਾ ਸੀ।
ਇੱਕ ਮੈਂ ਤੁਹਾਨੂੰ ਤਾਜ਼ਾ ਹੀ ਮਿਸਾਲ ਦਿੰਦਾ, ਰੋਪੜ ਦੇ ਚੱਲਦੇ ਮੋਟਰ ਜਾਂਦੀ ਹੈ ਨੂਰਪੁਰ ਨੂੰ, ਅਨੰਦਪੁਰ ਵੱਲੋਂ। ਇੱਕ ਟੱਪਰੀਆਂ ਗਾਂਵ ਹੈ, ਉਸ ਜ਼ਿਮੀਂਦਾਰ ਦੇ ਪੰਜਾਹ ਸੱਠ ਮੈਸਾਂ ਰਹਿੰਦੀਆਂ, ਪੰਜ ਮੁੰਡੇ। ਉਹਦਾ ਬੜਾ ਮੁੰਡਾ ਰੋਜ਼ ਹੀ ਰੋਪੜ ਤੇ ਸ਼ਰਾਬ ਪੀ ਕੇ ਗੁੱਟ ਹੋ ਕੇ ਜਾਂਦਾ ਕਾਰਾਂ ਲੈ ਕੇ।
ਉਹ ਵਿਆਹ ਸੀ ਇੱਕ ਸਰਪੰਚ ਦੇ, ਚਾਰ ਉਹਦੇ ਪੁੱਤਰ ਵੀ ਹੋ ਗਏ। ਉਸ ਲੜਕੀ ਨੇ ਬਹੁਤ ਕਿਹਾ ਕਿ ਇਹ ਬੁਰਾ ਕੰਮ ਹੈ, ਤੂੰ ਛੱਡ ਦੇ। ਉਹ ਨਹੀਂ ਮੰਨਿਆ ਕਿਸੇ ਦਾ ਕਹਿਣਾ। ਉਹ ਲੜਕੀ ਨਾਮ ਲੈਣ ਆਈ। ਅਸੀਂ ਕਿਹਾ, ਬੀਬੀ, ਤੇਰਾ ਪਤੀ ਸ਼ਰਾਬੀ ਹੈ। ਮਹਾਰਾਜ, ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ, ਮੇਰੇ ਪਰ ਕਿਰਪਾ ਕਰੋ, ਜਦ ਮੈਂ ਸਿਮਰਨ ਕਰੂੰਗੀ ਮੇਰਾ ਤਪ ਵੱਧ ਜਾਊਗਾ, ਮੇਰਾ ਪਤੀ ਆਪੇ ਸਿਸ਼ਟ ਹੋ ਜਾਊਗਾ। ਮੇਰਾ ਤਪ ਥੋੜਾ ਹੈ ਤਾਂ ਉਹ ਮੇਰਾ ਕਹਿਣਾ ਮੰਨਦਾ ਨਹੀਂ। ਜਦ ਮੈਂ ਜਪ ਤਪ ਕਰੂੰਗੀ ਤਾਂ ਸਾਰੇ ਕੰਮ ਰਾਸ ਹੋ ਜਾਣਗੇ। ਮੁਖ ਸੇ ਮੀਠਾ ਬੋਲੀਏ ਸਤ ਉਪਜੈ ਚੌ ਔਰ, ਵਸੀਕਰਨ ਇਹ ਮੰਤਰ ਹੈ ਤਜ ਦੇ ਬਚਨ ਕਠੋਰ। ਮਹਾਰਾਜ, ਇਹ ਤੁਲਸੀਦਾਸ ਜੀ ਦਾ ਵਾਕ ਹੈ। ਮੈਂ ਮਿੱਠਾ ਬੋਲੂੰਗੀ, ਕੌੜਾ ਨਹੀਂ ਬੋਲੂੰਗੀ, ਤਾਂ ਮੇਰਾ ਤਪ ਸਾਰੇ ਫੈਲ ਜਾਣਾ। ਤੁਸੀਂ ਮੈਨੂੰ ਸ਼ਬਦ ਦੇ ਦਿਓ, ਫਿਰ ਦੇਖੋ ਕਿਆ ਹੁੰਦਾ। ਅਗਰ ਮੈਂ ਕਮਾਈ ਕਰੂੰਗੀ ਤੇ ਪਾਰ ਹੋ ਜਾਏਗੀ, ਤੁਹਾਡਾ ਕਿਆ ਦੋਸ਼ ਹੈ? ਪਿਆਰੀ ਸੰਗਤ, ਉਸ ਬੀਬੀ ਨੂੰ ਮੈਂ ਸ਼ਬਦ ਦੇ ਆਇਆ। ਤੇਰਵਾਂ ਸਾਲ ਹੈ ਰੋਟੀ ਖਾਧੀ ਨੂੰ, ਤੇਰਾਂ ਸਾਲ ਹੋ ਗਏ ਰੋਟੀ। ਇੱਕ ਗਿਲਾਸ ਲੱਸੀ ਦਾ ਪੀਂਦੀ ਸਵੇਰ ਨੂੰ, ਇੱਕ ਦੁੱਧ ਦਾ ਸ਼ਾਮ ਨੂੰ, ਕੋਈ ਚੀਜ਼ ਨਹੀਂ ਖਾਂਦੀ। ਪੱਠੇ ਵੱਢ ਕੇ ਲਿਆਂਦੀ ਦੁੱਧ ਨੂੰ ਪੱਕੇ ਖੇਤਾਂ ਤੇ, ਗੋਬਰ ਦਾ ਟੋਕਰਾ ਦੋ ਮਿੰਟ ਚੱਕ ਸਿੱਟ ਆਉਂਦੀ ਹੈ, ਸਾਰੇ ਪਰਿਵਾਰ ਦੀ ਰੋਟੀ ਪਕਾਉਂਦੀ ਹੈ, ਸਾਰੀਆਂ ਮਹੀਆਂ ਦਾ ਗੋਬਰ ਚੱਕਦੀ ਹੈ। ਇਹ ਗਰਦਨ ਤੇ ਉੱਪਰ ਉੱਪਰ ਲਿਸ਼ਕਾਰੇ ਪੈਂਦੇ ਚਿਹਰੇ ਦੇ, ਔਰ ਹੇਠਲਾ ਸਰੀਰ ਪਤਲਾ ਹੋ ਗਿਆ। ਉਹੀ ਸ਼ਰਾਬੀ ਪਤੀ ਦਾ ਮੁੱਛਾਂ ਨੂੰ ਤਾਅ ਦੇ ਕਰਦਾ, ਡੰਡੌਤਾਂ ਕਰਦਾ। ਸਾਰਾ ਪਿੰਡ ਗਿਆ, ਲਾਗ ਪਾਸ ਦੇ ਪਿੰਡ ਅੱਠੀਂ ਦਿਨੀ ਉਸ ਦੇ ਪਾਣੀ ਲੈਣ ਆਉਂਦੇ ਐ, ਔਰ ਜਿਹਨੂੰ ਪਾਣੀ ਦੇ ਦਿੰਦੀ ਰੱਬ ਭਲਾ ਕਰਦਾ। ਆ ਪਿਛਲੇ ਸਾਲ ਉਹਨੇ ਅਖੰਡ ਪਾਠ ਕਰਾਇਆ, ਬੜਾ ਭਾਰੀ ਮੇਲਾ ਹੋਇਆ। ਪਿਆਰੇ ਆਖਣਗੇ, ਮਹਾਰਾਜ, ਤੁਹਾਡੀ ਕਿਰਪਾ ਨਾਲ ਮੈਂ ਸ਼ਬਦ ਦੀ ਕਮਾਈ ਕਰੀ, ਸਾਡਾ ਪਰਿਵਾਰ ਸ਼ਿਸ਼ਟ ਹੋ ਗਿਆ, ਔਰ ਦੇਖ ਲਓ ਹੁਣ ਕਿਤਨਾ ਭਲਾ ਹੋ ਰਿਹਾ। ਚਾਹੇ ਕੋਈ ਕੰਨਿਆ, ਚਾਹੇ ਕੋਈ ਪੁਰਸ਼, ਜੇ ਨਾਮ ਜਪੇ ਤਾਂ ਇਤਨਾ ਪਰਉਪਕਾਰ ਹੋ ਸਕਦਾ।
ਜੋ ਕਲਿੱਪ ਤੁਸੀਂ ਸਤਿਗੁਰ ਮਹਾਰਾਜ ਗੰਗਾਨੰਦ ਜੀ ਕੋਲੋਂ ਸੁਣੀ ਹੈ, ਉਹਦਾ ਇੱਕ ਇੱਕ ਬੋਲ ਸੌ ਪਰਸੈਂਟ ਸੱਚ ਹੈ, ਜਿਸ ਦੇ ਗਵਾਹ ਸਾਡੇ ਮਾਤਾ ਜੀ ਬੈਠੇ ਹਨ। ਇਹਨਾਂ ਦੀ ਏਜ ਅਪਰੋਕਸੀਮੇਟ ਨੱਬੇ ਪਲੱਸ ਹੈ, ਥੋੜ੍ਹਾ ਬੋਲਣ ਤੋਂ ਅਸਮਰਥ ਨੇ।
ਮੇਰਾ ਰਤਿਆਣ ਵਾਲਾ।
ਸਾਰੇ ਜੱਗ ਤੋਂ ਨਿਆਰਾ।
ਇਹ ਮਹਾਰਾਜ ਦੀ ਕਿਰਪਾ ਹੋਈ ਹੈ। ਮਹਾਰਾਜ ਇੱਥੇ ਆਏ ਤੇ ਉਹ ਰੰਗ ਚੜਾ ਗਏ ਸਾਨੂੰ, ਫੁੱਲ ਵਰਸਾ ਗਏ। ਮਹਾਰਾਜ ਦੀ ਬਹੁਤ ਕਿਰਪਾ ਹੋਈ ਹੈ, ਸਾਡੇ ਘਰ ਨੂੰ ਤਾਰ ਗਏ ਉਹ। ਬੜੀ ਕਿਰਪਾ ਹੋਈ ਮਹਾਰਾਜ ਦੀ। ਹਾਂ।
ਮੈਂ ਰਿਟਾਇਰਡ ਸੂਬੇਦਾਰ ਹਰਮੇਸ਼ ਚੰਦ ਭਾਟੀਆ, ਇੰਡੀਅਨ ਆਰਮੀ। ਮੇਰੀ ਮਾਤਾ ਜੀ ਹੁਕਮਾ ਦੇਵੀ ਔਰ ਮੇਰੇ ਪਿਤਾ ਜੀ ਸ਼੍ਰੀ ਹਰਕ੍ਰਿਸ਼ਨ ਭਾਟੀਆ ਜੀ। ਸਭ ਤੋਂ ਪਹਿਲਾਂ ਮੇਰੇ ਨਾਨਾ ਜੀ ਝਾਂਡੀਆਂ ਮਾ ਝਾਂਡੀਆਂ ਮਾਜਰਾ ਤੋਂ ਸਰਪੰਚ ਅਮਰਚੰਦ ਅਤੇ ਮੇਰੇ ਮਾਮਾ ਜੀ ਸੂਬੇਦਾਰ ਚਰਨਦਾਸ ਔਰ ਪਰਸਰਾਮ ਥੇ। ਮੇਰੀ ਭੂਆ ਜੀ ਸ਼੍ਰੀ ਕ੍ਰਿਸ਼ਨਾ ਦੇਵੀ ਔਰ ਬਿਸ਼ਨੀ ਦੇਵੀ, ਉਹ ਮਹਾਰਾਜ ਜੀ ਦੇ, ਗੰਗਾ ਨਾਥ ਜੀ ਮਹਾਰਾਜ ਦੇ ਬਹੁਤ ਬੜੇ ਭਗਤ ਥੇ, ਉਹਦੇ ਨਿਆਈ ਥੇ, ਉਹਨਾਂ ਨਾਮਦਾਨ ਲਿਆ ਹੋਇਆ ਥਾ। ਮੇਰੇ ਪਿਤਾ ਜੀ ਇੱਕ ਬਹੁਤ ਵੱਡੇ ਜ਼ਿਮੀਂਦਾਰ ਥੇ। ਸਾਡੇ ਕੋਲ ਪੰਜਾਹ ਸੱਠ ਮੱਝਾਂ ਦਾ ਕਾਰੋਬਾਰ ਸੀ, ਖੇਤੀਬਾੜੀ ਸੀ। ਮੇਰੇ ਪਿਤਾ ਜੀ ਨੇ ਨਾਮਦਾਨ ਨਹੀਂ ਲਿਆ ਹੋਇਆ ਥਾ, ਉਹ ਜ਼ਿਆਦਾਤਰ ਭਗਵਾਨ ਇਸ ਨੂੰ ਨਹੀਂ ਮੰਨਦੇ ਸੀ। ਅਤੇ ਫਿਰ ਮੇਰੀ ਮਾਤਾ ਜੀ ਨੇ ਝਾਂਡੀਆਂ ਗਏ ਔਰ ਉਹਨਾਂ ਨੇ ਮੇਰੀ ਭੂਆ ਜੀ ਨਾਲ ਗੱਲ ਕੀਤੀ ਅਤੇ ਉਹਨਾਂ ਨੇ ਫਿਰ ਮਹਾਰਾਜ ਜੀ ਕੋਲੋਂ ਨਾਮਦਾਨ ਲਿਆ। ਜੋ ਕਲਿੱਪ ਤੁਸੀਂ ਸਤਿਗੁਰ ਮਹਾਰਾਜ ਗੰਗਾਨੰਦ ਜੀ ਕੋਲੋਂ ਸੁਣੀ ਹੈ, ਉਹਦਾ ਇੱਕ ਇੱਕ ਬੋਲ ਸੌ ਪਰਸੈਂਟ ਸੱਚ ਹੈ, ਜਿਸ ਦੇ ਗਵਾਹ ਸਾਡੇ ਮਾਤਾ ਜੀ ਬੈਠੇ ਹਨ। ਇਹਨਾਂ ਦੀ ਏਜ ਅਪਰੋਕਸੀਮੇਟ ਨੱਬੇ ਪਲੱਸ ਹੈ, ਥੋੜ੍ਹਾ ਬੋਲਣ ਤੋਂ ਅਸਮਰਥ ਨੇ। ਸਾਡੀ ਮਾਤਾ ਜੀ ਨੂੰ ਜਲ ਪਾਣੀ ਕੀਤੇ ਨੂੰ ਲਗਭਗ ਤੇਰ੍ਹਾਂ ਚੌਦਾਂ ਸਾਲ ਹੋ ਗਏ ਥੇ ਅਤੇ ਉਸ ਤੋਂ ਬਾਅਦ ਅਸੀਂ ਮਹਾਰਾਜ ਜੀ ਨੂੰ ਗੁਜ਼ਾਰਿਸ਼ ਕੀਤੀ ਕਿ ਮਹਾਰਾਜ ਜੀ, ਸਾਡੇ ਘਰ 'ਚ ਅਖੰਡ ਪਾਠ ਦੇ ਭੋਗ ਪਾਓ, ਅਤੇ ਸਾਡੀ ਬੇਨਤੀ ਮਨਜ਼ੂਰ ਕਰਨ ਤੋਂ ਬਾਅਦ ਮਹਾਰਾਜ ਜੀ ਸਾਡੇ ਘਰ ਆਏ ਅਤੇ ਉਹਨਾਂ ਨੇ ਅਖੰਡ ਪਾਠ ਕੀਤੇ। ਤਿੰਨ ਦਿਨ ਦੀ ਇੱਥੇ ਬਾਣੀ ਦੇ ਪਾਠ ਕੀਤੇ, ਬਹੁਤ ਸਾਰੀਆਂ ਸੰਗਤਾਂ ਆਈਆਂ ਅਤੇ ਸਾਡੇ ਪਰਿਵਾਰ ਨੇ, ਪੂਰੇ ਨਗਰ ਨੇ ਉਹਨਾਂ ਕੋਲੋਂ ਨਾਮਦਾਨ ਲਿਆ। ਅਤੇ ਮਾਤਾ ਅਤੇ ਮਾਤਾ ਜੀ ਦਾ ਵਰਤ ਸ਼੍ਰੀ ਗੰਗਾ ਨਾਥ ਮਹਾਰਾਜ ਜੀ ਨੇ ਆਪਣੇ ਆਸ਼ੀਰਵਾਦ ਦੇ ਨਾਲ ਚੌਦਾਂ ਸਾਲ ਤੋਂ ਬਾਅਦ ਮਾਤਾ ਜੀ ਨੇ ਜਲ ਪਾਣੀ ਗ੍ਰਹਿਣ ਕੀਤਾ। ਸਾਡੀ ਮਾਤਾ ਜੀ ਨੇ ਸਾਡੇ ਘਰ ਤੋਂ ਤਕਰੀਬਨ ਇੱਕ ਕਿਲੋਮੀਟਰ ਦੀ ਦੂਰੀ 'ਤੇ ਬਾਬਾ ਜੀ ਦਾ ਮੰਦਰ ਬਣਾਇਆ ਹੋਇਆ ਹੈ ਅਤੇ ਮਹਾਰਾਜ ਜੀ ਨੇ ਆਪਣੇ ਕਰ ਕਮਲਾਂ ਨਾਲ ਉੱਥੇ ਜਾ ਕੇ ਮੂਰਤੀ ਸਥਾਪਨਾ ਕੀਤੀ ਔਰ ਬਾਣੀ ਜੀ ਦੇ ਬਾਣੀ ਦੇ ਭੋਗ ਪਾਏ। ਤੁਹਾਨੂੰ ਮੈਂ ਸਵਾਮੀ ਮਹਾਰਾਜ ਗੰਗਾ ਨੰਦ ਜੀ ਦਾ ਇੱਕ ਹੋਰ ਪਰਚਾ ਦੱਸ ਰਿਹਾ ਕਿ ਇੱਕ ਵਾਰ ਦੀ ਬਹੁਤ ਪੁਰਾਣੀ ਗੱਲ ਹੈ ਕਿ ਸਤਿਗੁਰ ਮਹਾਰਾਜ ਜੀ ਨੇ ਹਰਿਦੁਆਰ ਵਿੱਚ ਆਪਣਾ ਸਤਸੰਗ ਕਰ ਰਹੇ ਥੇ ਅਤੇ ਬਹੁਤ ਹੀ ਹਜ਼ਾਰਾਂ ਜਨਤਾ ਉੱਥੇ ਪਹੁੰਚੀ ਹੋਈ ਥੀ ਅਤੇ ਮੇਰੀ ਮਾਤਾ ਜੀ ਔਰ ਮੇਰੇ ਮਾਮਾ ਜੀ ਝਾਂਡੀਆਂ ਕਲਾਂ ਤੋਂ ਪਰਸਰਾਮ ਜੀ ਉਹਨਾਂ ਦੇ ਨਾਲ ਸਨ। ਉਹ ਦੋਨੇ ਭੈਣ ਭਰਾ ਹਰਿਦੁਆਰ ਪਹੁੰਚੇ। ਬਹੁਤ ਭੀੜ ਹੋਣ ਦੇ ਨਾਤੇ ਉਹ ਚਾਰ ਪੰਜ ਕਿਲੋਮੀਟਰ ਪਿੱਛੇ ਰਹਿ ਗਏ ਹੈ ਅਤੇ ਮਹਾਰਾਜ ਜੀ ਜਾਣੀ ਜਾਣ ਥੇ। ਉਹਨਾਂ ਨੇ ਆਪਣੇ ਸੇਵਕਾਂ ਨੂੰ ਕਿਹਾ ਕਿ ਮੇਰੇ ਦੋ ਭਗਤ ਬਹੁਤ ਪਿੱਛੇ ਆ ਰਹੇ ਹਨ, ਉਹਨਾਂ ਨੂੰ ਅੱਗੇ ਲੈ ਕੇ ਆਓ। ਅਤੇ ਉਹਨਾਂ ਨੇ ਸੇਵਾਦਾਰ ਨੂੰ ਹੁਕਮ ਕੀਤਾ ਅਤੇ ਸੇਵਾ ਉਹਨਾਂ ਨੂੰ ਕਾਫੀ ਮੁਸ਼ੱਕਤ ਤੋਂ ਬਾਅਦ ਮਹਾਰਾਜ ਜੀ ਦੇ ਚਰਨਾਂ ਵਿੱਚ ਲੈ ਕੇ ਗਏ। ਮਹਾਰਾਜ ਮਹਾਰਾਜ ਗੰਗਾਨੰਦ ਜੀ ਭੂਰੀ ਵਾਲੇ ਬਹੁਤ ਹੀ ਜਾਣੀ ਜਾਣ ਪਰਮਾਤਮਾ ਰੱਬ ਰੂਪ ਥੇ। ਉਹ ਸਭ ਕੁਝ ਜਾਣਦੇ ਥੇ। ਉਹ ਮੋਹ ਮਾਇਆ ਜਾਲ ਤੋਂ ਬਹੁਤ ਦੂਰ ਰਹਿੰਦੇ ਥੇ ਔਰ ਉਹਨਾਂ ਨੇ ਜੋ ਵੀ ਇਸ ਸਮਾਜ ਵਾਸਤੇ, ਸਾਡੇ ਪੂਰੇ ਇਲਾਕੇ ਵਾਸਤੇ ਜੋ ਉਹਨਾਂ ਨੇ ਕੰਮ ਕੀਤੇ, ਜੋ ਸਮਾਜ ਨੂੰ ਸੇਧ ਦਿੱਤੀ ਹੈ, ਉਹ ਸਾਨੂੰ ਪੂਰੀ ਜ਼ਿੰਦਗੀ ਜ਼ਿੰਦਗੀ ਕੁਲਾਂ ਕੁਲਾਂ ਤੱਕ ਯਾਦ ਰਹਿਣਗੇ। ਉਹਨਾਂ ਨੇ ਆਪਣੀ ਬਾਣੀ ਵਿੱਚ ਬਹੁਤ ਹੀ ਹਜ਼ਾਰਾਂ ਲੋਕ ਆਪਣੇ ਨਾਲ ਜੋੜਿਆ ਨੇ ਅਤੇ ਉਹਨਾਂ ਨੇ ਆਪਣਾ ਨਾਮ ਦਾਨ ਦੇ ਕੇ ਲੋਕਾਂ ਦਾ ਪਰਉਪਕਾਰ ਕੀਤਾ ਹੈ, ਲੋਕਾਂ ਦਾ ਸੁਧਾਰ ਕੀਤਾ ਹੈ।
ਮੈਂ ਬਖਸ਼ੀ ਰਾਮ, ਪਿੰਡ ਝਾਂਡੀਆਂ। ਸਿੱਧ ਤਾਰੈ ਪਿੰਡ ਆਪਣਾ, ਸਾਧੂ ਤਾਰੈ ਖੰਡ, ਸੋ ਤੋ ਸਤਿਗੁਰ ਜਾਣੀਐ ਜੋ ਤਾਰੈ ਬ੍ਰਹਮੰਡ। ਇਹ ਜੋ ਮੰਦਰ ਹੈ, ਇਹ ਜਦ ਬਣਿਆ ਸੀ, ਸਾਡੇ ਭੂਆ ਜੀ ਉਹਨਾਂ ਨੇ ਆਪਣੇ ਅੱਜ ਤੋਂ ਪੰਤਾਲੀ ਸਾਲ ਪਹਿਲਾਂ ਇਹ ਬਾਬਾ ਬਾਲਕ ਨਾਥ ਜੀ ਨੂੰ ਸ਼ੁਰੂ ਤੋਂ ਹੀ ਮੰਨਦੇ ਹੈ, ਆਦਿ ਦੇਵਤਾ ਹੈ, ਔਰ ਬਾਬਾ ਬਾਲਕ ਨਾਥ ਜੀ ਦੀ ਹੀ ਇਹਨਾਂ ਨੇ ਇਹ ਮੰਦਿਰ ਬਣਾਇਆ ਸੀ। ਔਰ ਜਦ ਵਰਤ ਰੱਖਿਆ ਤਾ ਸਾਡੀ ਭੂਆ ਜੀ ਨੇ, ਉਹ ਵੀ ਬਾਬਾ ਬਾਲਕ ਨਾਥ ਜੀ ਦਾ ਹੀ ਰੱਖਿਆ ਸੀ। ਅਤੇ ਘੁੰਮਦੇ ਘੁਮਾਉਂਦੇ ਸਤਿਗੁਰੂ ਗੰਗਾਨੰਦ ਜੀ ਕਿਤੇ ਉਹਨਾਂ ਦੀ ਫੇਰੀ ਪੈ ਗਈ ਇਸ ਨਗਰ ਦੇ ਵਿੱਚ, ਅਤੇ ਫਿਰ ਉਹ ਸਾਡੇ ਘਰ ਭੂਆ ਜੀ ਦੇ ਮਹਾਰਾਜ ਆਏ, ਉੱਥੇ ਬਿਰਾਜਮਾਨ ਹੋਏ ਅਤੇ ਉਹਨਾਂ ਨੇ ਮਹਾਰਾਜ ਦੀ ਵਾਕਫੀਅਤ ਇੰਨੀ ਸੀ ਕਿ ਪਹਿਲਾਂ ਹੀ ਉਹ ਕਹਿੰਦੇ ਸੀ ਇਹ ਸਰਪੰਚ ਦੀ ਕੁੜੀ ਹੈ, ਠੀਕ ਹੈ। ਝਾਂਡੀਆਂ ਤੋਂ ਸਾਡਾ ਜੋ ਵੀ ਹੈ ਮਹਾਰਾਜ ਨੇ ਸਭ ਕੁਛ ਪਤਾ ਸੀ ਮਹਾਰਾਜ ਨੂੰ, ਅਤੇ ਇੱਥੇ ਕੀਤਾ। ਇਹ ਜਿਸ ਦਿਨ ਮੂਰਤੀ ਸਥਾਪਨਾ ਕੀਤੀ ਹੈ, ਤਿੰਨ ਦਿਨ ਮਹਾਰਾਜ ਦੀ ਅਖੰਡ ਬਾਣੀ ਦਾ ਪਾਠ ਹੋਇਆ ਹੈ। ਔਰ ਇੱਥੇ ਘੱਟੋ ਘੱਟ ਪੰਜ ਸੱਤ ਜਿਹੜੇ ਘਰ ਥੇ ਪਿੰਡਾਂ ਵਿੱਚੋਂ, ਮੇਰੇ ਪਿੰਡ ਵਿੱਚੋਂ ਹੀ ਤਿੰਨ ਜਣੇ ਬਾਜਾ ਲੈ ਕੇ ਆਏ ਸੀ ਔਰ ਧਮਾਣੀਆਂ ਤੋਂ ਵੀ ਆਏ ਥੇ। ਉਸ ਦਿਨ ਮੇਰੇ ਸਤਿਗੁਰੂ ਗੰਗਾਨੰਦ ਜੀ ਮਹਾਰਾਜ ਨੇ ਆਪਣੇ ਕਰ ਕਮਲਾਂ ਦੇ ਨਾਲ ਇਸ ਮੂਰਤੀ ਦੀ, ਬਾਬਾ ਬਾਲਕ ਨਾਥ ਜੀ ਦੀ ਸਥਾਪਨਾ ਕੀਤੀ। ਅਤੇ ਆਪਣੇ ਜੋ ਵੀ ਹੈ ਸਾਡੇ ਭੂਆ ਜੀ ਨੂੰ ਜਾਂ ਇਸ ਪਰਿਵਾਰ ਨੂੰ ਨਾਮ ਦੀ ਜੇ ਦੀਕਸ਼ਾ ਦਿੱਤੀ ਹੈ, ਔਰ ਇਹ ਪਰਿਵਾਰ ਉਹਨਾਂ ਪਰ ਚੱਲ ਰਿਹਾ ਹੈ। ਜਦ ਤੋਂ ਇਹ ਚੱਲ ਰਿਹਾ ਹੈ, ਇਹ ਪਰਿਵਾਰ ਦਿਨ ਦੁੱਗਣੀ ਚਾਰ ਰਾਤ ਚੌਗੁਣੀ ਉੱਨਤੀ ਕਰ ਰਿਹਾ। ਮੇਰੇ ਸਤਿਗੁਰੂ ਗੰਗਾਨੰਦ ਜੀ ਮਹਾਰਾਜ ਜਿਹੜੇ ਸੱਚਖੰਡ ਦੇ ਵਾਸੀ ਹੈ ਔਰ ਕੱਟ ਕੱਟ ਦੇ ਜਾਣਨ ਵਾਲੇ ਹੈ। ਮੈਂ ਹੁਣ ਬਿਆਨ ਨਹੀਂ ਕਰ ਸਕਦਾ, ਬਹੁਤ ਵਾਰੀ ਕਹਿ ਵੀ ਸਕਦਾ। ਇਸ ਤਰ੍ਹਾਂ ਦੇ ਉਹਨਾਂ ਦੇ ਬਾਕ ਸੀ, ਜੇ ਸਿੱਧ ਸੁਭਾਅ ਵੀ ਉਹਨਾਂ ਦੇ ਨਿਕਲ ਗਏ ਨਾ, ਉਹ ਵੀ ਪੂਰੇ ਹੋਏ।
ਸਤ ਸਾਹਿਬ। ਹਾਂਜੀ, ਅੱਜ ਤੋਂ ਚਾਲੀ ਪੰਤਾਲੀ ਸਾਲ ਮਹਾਰਾਜ ਸਾਡੇ ਘਰ ਆਏ ਸੀ ਜੀ। ਅਸੀਂ ਉਹਨਾਂ ਤੋਂ ਨਾਮ ਦਾਮ ਲਿਆ ਜੀ। ਹੁੱਕਾ ਵੀ ਅਸੀਂ ਪੀਂਦੇ, ਬੀੜੀ ਸਿਗਰਟ ਵੀ ਅਸੀਂ ਸਭ ਕੁਝ ਤਿਆਗ ਦਿੱਤਾ ਜੀ। ਮੈਂ ਤਾਂ ਕੋਈ ਵੀ ਕੰਮ ਅੜ ਜਾਵੇ ਜੀ ਨਾ, ਉਹਦੀ ਫੋਟੋ ਹੈ ਸਾਡੇ ਘਰ, ਮੈਂ ਉੱਥੇ ਜਾ ਕੇ ਉਹਦੇ ਪੈਰੀਂ ਪੈ ਜਾਣਾ, ਚਰਨੀ ਪੈ ਜਾਣਾ, ਉਹੀ ਪੂਰਾ ਹੋ ਜਾਂਦਾ।
ਮੋਢੇ ਕੰਬਲੀ ਤੇ ਹੱਥ ਵਿੱਚ ਖੁੰਡਾ ਸਜਦਾ, DALLEWAL ਪਿੰਡ ਸਾਈਆਂ ਤੈਨੂੰ ਲੱਭਦਾ। ਤੇਰੇ ਜਾਣ ਦੇ ਬਰਾਗ ਵਿੱਚ ਰੋਣ ਅੱਖੀਆਂ, ਜਿੰਦ ਕਮਲੀ ਮਿੱਟੀ ਦਾ ਵੱਡਾ ਢੇਰ ਹੋ ਗਈ। ਖੁੰਡੇ ਵਾਲੇ ਆ ਕੇ ਦਰਸ਼ ਦਿਖਾ ਦਿਓ, ਹੋਏ ਨਾ ਦੀਦਾਰ ਬੜੀ ਦੇਰ ਹੋ ਗਈ।